ਡੈਡੀ ਹੁਣ ਸੋਚੀ ਜਾਣਾ, ਉਹ ਦੱਸ ਦੇ ਕਾਹਦੇ ਵਾਸਤੇ ਭਾਲਿਆ ਇੱਥੇ ਸਾਨੂੰ।
ਤੁਹਾਨੂੰ ਬਿਲਕੁਲ ਨਹੀਂ ਸ਼ਰਮ ਹੈਗੀ? ਤੁਹਾਨੂੰ ਨਹੀਂ ਪਤਾ ਲੱਗਦਾ ਵੀ ਤੁਹਾਡੀ ਮਾਂ ਚਲ ਗਈ ਆ, ਕਿਹੜੀ ਗੱਲੋਂ ਗਈ ਆ? ਤੁਸੀਂ ਮੈਨੂੰ ਪੁੱਛੋ ਵੀ ਕਿਉਂ ਗਈ ਆ ਉਹ।
ਡੈਡੀ, ਮੰਮੀ ਦੇ ਕਈਆਂ ਦਿਨਾਂ ਦਾ ਆਖਣ ਦੀ ਕਿ ਮੈਂ ਪੇਕੇ ਜਾਣਾ, ਮੈਂ ਪੇਕੇ ਜਾਣਾ। ਉਹਨੂੰ ਬਹਾਨਾ ਨਹੀਂ ਲੱਭਦਾ, ਉਹਨੂੰ ਬਹਾਨਾ ਲੱਭ ਕੇ ਚਲ ਗਈ।
ਉਹ ਆਂਦੀ ਆ ਵੀ ਇਹਨਾਂ ਨੂੰ ਅੱਡ ਕਰ ਦੇ, ਤੇ ਮੈਂ ਕਿੱਦਾਂ ਅੱਡ ਕਰਦਾ? ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਅੱਡ ਨਹੀਂਗਾ ਇਹਨਾਂ ਨੂੰ ਕਰਨਾ, ਤੇ ਇਹਨਾਂ ਨੂੰ ਅੱਡ ਹੋ ਕੇ ਇਹਨਾਂ ਨੇ ਸਾਡੇ ਤੋਂ ਵੱਧ ਕੋਈ ਜੋੜ ਨਹੀਂ ਲੈਣਾ। ਉਹ ਤਾਂ ਕੰਮ ਕਰੋਗੇ ਤੇ ਕੋਈ ਗੱਲ ਨਹੀਂ ਹੋਊਗੀ। ਤੇ ਕੀ ਕਰਦੇ ਕੀ ਆ, ਮੈਨੂੰ ਇਹ ਦੱਸੋ ਵੀ ਤੂੰ ਕਰਦੇ ਵੀ ਉਹ ਹੈਗੇ ਆ, ਕੀ ਕੀਤਾ ਤੂੰ?
ਵੇਖ ਡੈਡੀ, ਮੈਂ ਜੋਬਨ ਦੀ ਮੰਮੀ ਦੀ ਜਾਨ ਬਚਾਈ, ਕਿੱਡਾ ਪੁੰਨ ਦਾ ਕੰਮ ਕੀਤਾ ਮੈਂ।
ਉਹਦੀ ਤੇ ਜਾਨ ਬਚਾ ਗਿਆ, ਜਿਹੜੀ ਜਾਨ ਘਰੋਂ ਚਲ ਗਈ ਆ ਉਹਦੇ ਵੱਲ ਨਹੀਂ ਵੇਖਣਾ।
ਉਹ ਇਹ ਜਾਨ ਨੇ ਜਿਹੜੀ ਗਈ ਆ ਨਾ, ਇਹਨੇ ਆਈ ਲੈ ਹੋਰ ਦੋਵਾਂ ਦਿਨਾਂ ਨੂੰ। ਗਾੜੀਆਂ ਦੀਆਂ ਮਾਮੀਆਂ ਬਹੁਤ ਪੱਧਰੀਆਂ ਵਾ, ਜਿਨ੍ਹਾਂ ਨੂੰ ਰੱਖ ਲੈਣਾ ਵਾ। ਮੰਮੀ ਸਾਡੀ ਮਾਰਦੀ ਵਾਰ ਨੂੰ ਤਲਵਾਰਾਂ, ਉਹਨਾਂ ਨੇ ਕੀ ਰੱਖਣੀ, ਉਹਨਾਂ ਕਹਿਣਾ, ਬਾਬਾ ਜੀ ਜਾਓ ਤੁਸੀਂ ਆਪਣੇ ਘਰ ਹੀ। ਜੇ ਤੈਨੂੰ ਡੈਡੀ ਨਾ ਨਾ ਕੱਲ ਨੂੰ ਫੋਨ ਆਇਆ ਕਿ ਆਪਣਾ ਤੂਫਾਨ ਲੈ ਜਾਓ ਤੇ ਫੇਰ ਗੱਲ ਕਰੀ ਮੇਰੇ ਨਾਲ।
ਪੁੱਤ, ਏਦਾਂ ਗੱਲਾਂ ਨਹੀਂ ਕਰੀਦੀਆਂ ਆਪਣੇ ਘਰ ਦੇ ਵਿੱਚ। ਆਪਾਂ ਕਿੰਨੇ ਕੁ ਜੀ ਆ ਕਿਤੇ।
ਤੇ ਡੈਡੀ ਮੈਂ ਤਾਂ ਮਜ਼ਾਕ ਡਿਆ ਕਰਨ ਤੇਰੇ ਨਾਲ।
ਮਜ਼ਾਕ ਕਰਨ ਡਿਆ ਤੂੰ, ਇਹ ਮਜ਼ਾਕ ਨਹੀਂ ਹੁੰਦਾ ਪੁੱਤ, ਮੈਂ ਸੀਰੀਅਸ ਗੱਲ ਲੈਣਾ ਵਾ। ਕੰਮ ਕਰੀਦਾ ਵਾ, ਕੰਮ ਨਾਲ ਹੀ ਬੰਦਾ ਅੱਗੇ ਵੱਧਦਾ ਵਾ। ਅੱਡ ਹੋਇਆ ਕੁਛ ਨਹੀਂ ਹੋਣਾ।
ਤੇ ਡੈਡੀ ਕਰਦੇ ਤੇ ਅੱਗੇ ਕਿੰਨਾ ਕੁ ਕੰਮ ਕਰੀ, ਮੇਰੀਆਂ ਵੀ ਬਾਹਾਂ ਵੀ ਕਾਲੀਆਂ ਹੋ ਗਈਆਂ ਕੰਮ ਕਰ ਕਰਕੇ, ਚਿੱਟੀਆਂ ਹੀ ਅੱਗੇ ਸਿਆਲ ਚ।
ਕੀ ਬਾਵਾਂ ਕਾਲ? ਤੂੰ ਅੰਗਰੇਜ਼ਨ ਦਾ ਮੁੰਡਾ ਵਾ?
ਤੇ ਮੰਮੀ ਅੰਗਰੇਜ਼ਾਂ ਨੂੰ ਘੱਟ ਵਾ?
ਹੈ ਵੀ ਮੇਰੀਆਂ ਕੇ ਬਾਹਾਂ ਕਾਲੀਆਂ, ਵੀ ਤੂੰ ਅੱਗੇ ਅੰਗਰੇਜ਼ਨ ਦਾ ਮੁੰਡਾ, ਵੀ ਉਹ ਅੰਗਰੇਜ਼ਨ ਵਾ।
ਲੈ।
ਤੇ ਜੱਟਾਂ ਦੇ ਪੁੱਤਾਂ ਦੇ ਇਦਾਂ ਹੀ ਕੋਈ ਧੁੱਪੇ ਕੰਮ ਕਰੀਦਾ ਵਾ ਤੇ ਫੇਰ ਹੀ ਆਪਾਂ ਰੋਟੀ ਖਾਵਾਂਗੇ।
ਚਲ ਉੱਠ ਕਰੀਏ ਕੰਮ।
ਉਹਨਾਂ ਨੂੰ ਇਹ ਆ ਵੀ ਆਪਣੇ ਵੀ ਤੁਸੀਂ ਇਹਨੂੰ ਮਨਪ੍ਰੀਤ ਨੂੰ, ਬਲਜੀਤ ਨੂੰ, ਇਹਨਾਂ ਨੂੰ ਤੁਸੀਂ ਵੀ ਸਮਝਾਓ ਵੀ ਨਾ ਮੰਮੀ ਨੂੰ ਆਖਿਆ ਕਰ ਵੀ ਸਾਨੂੰ ਅੱਡ ਕਰ ਦੋ, ਅੱਡ ਕਰ ਦੋ। ਹੁਣ ਮੰਨ ਲਓ ਆਪਾਂ ਸਬਜ਼ੀ ਇੱਕ
ਪਿੱਛੋਂ ਦੀ ਆਇਆ ਬੰਦਾ।
ਉਹ ਤੂੰ ਬੰਦੇ ਬਾਅਦ ਚ ਮਾਰੀ ਤੇ ਡੈਡੀ ਦੀ ਸੁਣ ਲਾ।
ਕੀ ਹੋਇਆ?
ਉਹਨੇ ਬੰਦਾ ਉਹ ਮਾਰਨਾ, ਉਹਨੇ ਤੇ ਸਾਨੂੰ ਮਾਰ ਦੇਣਾ।
ਕੀ ਹੋ ਗਿਆ ਵਾ?
ਜੇ ਹੁਣ 100 ਰੁਪਏ ਦੀ ਸਬਜ਼ੀ ਲੈਂਦੇ ਨੇ ਆਪਾਂ ਤੇ ਸਾਰਾ ਪਰਿਵਾਰ ਖਾਂਦੇ ਆ।
ਨਾ
ਉਹਦਾ ਤੂੰ ਵੀ ਅੱਡ ਹੋ ਗਿਆ, ਤੂੰ ਵੀ ਅੱਡ ਹੋ ਗਿਆ, ਮੈਂ ਵੀ ਅੱਡ ਹੋ ਗਿਆ, 100 100 ਦੀ ਤਿੰਨਾਂ ਨੇ ਲੈਣੀ।
ਕਲਮ
ਡੈਡੀ, ਮੈਂ ਤੇ ਅੱਡ ਹੁੰਦਾ ਹੀ ਨਹੀਂ, ਮੈਂ ਨਾ ਹੀ ਨਹੀਂ ਅੱਡ ਹੁੰਦਾ।
ਤੇ ਡੈਡੀ, ਮੈਂ ਤੇ ਨਾਲ ਦੀਆਂ ਗੁਰਦੁਆਰੇ ਖਾਇਆ ਕਰਨੀ।
ਲੈ ਸੁਣ ਲਾ।
ਫਿਰ ਇਹਨਾਂ ਵਾਸਤੇ ਡੱਬਾ ਨਾਲ ਲੈ ਗਿਓ ਤੇ ਉਹਨਾਂ ਡੱਬੇ 'ਚ ਪਾ ਲਿਆਂਦੀ ਇਹਨਾਂ ਵਾਸਤੇ।
ਲੜਾਈ ਪਈ ਕਾਦੀ ਆ?
ਉਹ ਮੈਨੂੰ ਇਹੋ ਆਖੀ ਜਾਂਦੀ ਆ ਵੀ ਇਹ ਮੈਨੂੰ ਤੰਗ ਕਰਦੀਆਂ ਵਾ, ਵੀ ਕਦੀ ਕੋਈ ਮੇਰੇ ਕੰਨ ਭਰ ਦਿੰਦੀ, ਕਦੀ ਕੋਈ ਕੰਨ ਭਰ ਦਿੰਦੀ ਆ ਵੀ ਉਹ ਸਾਨੂੰ ਅੱਡ ਕਰੋ, ਵੱਖ ਕਰ ਦੋ।
ਨਹੀਂ ਡੈਡੀ, ਉਹਦਾ ਮੰਮੀ ਬੜੀ ਸਿਆਣੀ ਬਣਦੀ ਆ। ਹਾਂ ਤਾਂ ਬੜਾ ਡੰਡਿਆਂ ਨਾਲ ਕੁੱਟਦੀ ਹੁੰਦੀ, ਇਹਨਾਂ ਨੂੰ ਕੁੱਟੇ ਕਿੱਦਾਂ ਨਾਲ ਲਾਣਗੇ ਅੱਡ ਹੁੰਦਾ।
ਪੁੱਤ, ਨੌਵਾਂ ਜਿਹੜੀਆਂ ਧੀਆਂ ਬਣਾ ਕੇ ਲਿਆਂਦੀਆਂ ਵਾ, ਇਹਦਾ ਹੱਥ ਨਹੀਂ ਚੁੱਕਿਆ ਜਾਂਦਾ ਧੀਆਂ ਤੇ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ? ਜਦੋਂ ਤੁਹਾਡੇ ਨਹੀਂ ਆਖੇ ਲੱਗਦੀਆਂ ਤੁਹਾਡੀਆਂ ਘਰ ਦੀਆਂ ਤੁਹਾਡੇ ਨਹੀਂ ਆਖੇ ਲੱਗਦੀਆਂ ਤੇ ਸਾਡੇ ਲੱਗ ਜਾਣਗੀਆਂ।
ਤੇ ਫਿਰ ਸਾਨੂੰ ਕਿਉਂ ਕੁੱਟਦੇ ਡੈਡੀ?
ਉਹਨਾਂ ਨੂੰ ਧੀਆਂ ਬਣਾ ਲਿਆ, ਸਾਨੂੰ ਮੁੰਡੇ ਬਣਾ ਲਿਆ, ਅਸੀਂ ਭੈਣ ਭਰਾ ਵਾਂ।
ਦੱਸ, ਭੈਣ ਭਰਾਵਾਂ ਦੀ ਨਹੀਂ ਗੱਲ ਹੁੰਦੀ ਮਨਜੋਤ, ਤੁਸੀਂ ਹਾਸੇ 'ਚ ਗੱਲਾਂ ਲਈ ਜਾਂਦੇ। ਮੈਨੂੰ ਪਤਾ ਵਾ ਆਉਣ ਵਾਲਾ ਸਮਾਂ ਵੇਖੋ, ਇਕੱਠੇ ਰਹੋ, ਕੁਛ ਨਹੀਂ ਹੁੰਦਾ।
ਤੇ ਇਕੱਠੇ ਆ, ਇਕੱਠੇ ਤੇ ਬੈਠੇ, ਹੋਰ ਕਿੱਦਾਂ ਰਹੀਏ?
ਬਾਹਰ ਵੀ ਰਹੋ ਇਕੱਠੇ।
ਹੁਣ ਗਾਂਹ ਤੋਂ ਜਿਸੇ ਨਾਲ ਇਕੱਠਿਆਂ ਜਾਣਾ ਵਾ, ਜੇ ਸਬਜ਼ੀ ਲੈਣ ਵੀ ਜਾਣਾ ਇਕੱਠਿਆਂ ਨੇ ਜਾਣਾ ਵਾ ਆਪਾਂ ਦੋਵਾਂ ਨੇ।
ਤੇ ਫੋਨ ਤੇ ਇੱਕ ਵਾਰ ਗੇਮ ਕਿੱਦਾਂ ਇਕੱਠੇ ਖੇਡ ਲਾਂਗੇ। ਤੂੰ ਜਾਂ ਤੂੰ ਵੀ ਗੇਮ ਭਰ ਫੇ ਉਹ ਇਕੱਠੇ ਤੂੰ ਤੇ ਮੈਂ ਖੇਡ ਲਿਆ ਕਰਾਂਗੇ।
ਚੱਲ ਮੈਨੂੰ ਵੀ ਲੈ ਦੇ ਕਿਸ਼ਤਾਂ ਤੇ। ਮੈਨੂੰ ਨਹੀਂ ਯਾਰ ਖੇਡਣੀ ਆਉਂਦੀ ਸਿਆਪਾ ਖਾਨਾ।
ਵਿਓ ਇਹਨਾਂ ਨੇ ਕਿਤੇ ਦਿਮਾਗ ਤੇ ਕਿਤੇ ਜੂੰ ਨਹੀਂ ਸਕਦੀ ਉਹ ਕਿਤੇ ਵੀ ਇਹ ਗੱਲ ਕੀ ਕਰਨ ਦੇ ਤੇ ਤੁਸੀਂ ਗੱਲਾਂ ਕੀ ਕਰਨ ਦੇ ਆ। ਉਹ ਤਰ੍ਹਾਂ ਹੈਗੇ ਆ ਤੁਸੀਂ ਮੁੜ ਕੇ ਸੁੱਤੇ ਤੇ ਨਹੀਂ ਗੱਲਾਂ ਕਰਨ ਦੇ ਕਿਤੇ।
ਉਹ ਡੈਡੀ ਅਸੀਂ ਜਾਗਣੇ ਆ, ਮੈਨੂੰ ਪਤਾ ਤੁਸੀਂ ਕਾਲੀ ਪੱਗ ਬੱਧੀ, ਗਰੇ ਪਜਾਮਾ ਕੁੜਤਾ ਪਾਇਆ ਵਾ।
ਬਸ ਠੀਕ ਆ, ਮੈਨੂੰ ਤਾਂ ਲੱਗਦਾ ਤੁਹਾਡਾ ਸਾਰੀ ਗਿਆ ਤੇ ਹੈਂ।
ਬਾਪੂ ਹੀ ਲਗਾ ਜਾਪਦਾ।
ਬਾਪੂ ਨਹੀਂ ਹਿਲਿਆ, ਤੁਸੀਂ ਹਿਲ ਗਏ ਆ।
ਨਹੀਂ ਨਹੀਂ, ਮੰਮੀ ਕਿੱਥੇ ਆ?
ਲੈ ਉਹ ਭਰਾਵਾ ਮੰਮੀ ਨਾਨਕੇ ਗਈ ਆ। ਇੱਥੋਂ ਨਿਕਲਿਆ ਕਰ ਬਾਹਰ, ਇੱਥੋਂ ਕਿਤੇ ਬੰਦੇ ਮਾਰੀ ਜਾਂਦਾ ਵਾ, ਤੈਨੂੰ ਆਪਣੇ ਘਰ ਦੇ ਦਾ ਪਤਾ ਹੀ ਕਿੱਥੇ ਗਏ ਆ ਕਿੱਥੇ ਨਹੀਂ।
ਉਹ ਜਿਹਦੀ ਗਈ ਉਹਨੂੰ ਪੁੱਛ ਕੇ ਵੇਖੋ, ਉਹਨੂੰ ਕੀ ਪਤਾ।
ਉਹ ਕੀ ਕਰਨਗੇ ਉੱਥੇ? ਉਹਨੂੰ ਨੀ ਘਰ ਕੰਮ ਦੀਦਾ ਮੰਮੀ ਨੂੰ?
ਉਹ ਦੀਦਾ ਸਭ ਕੋ ਉਹਨੂੰ ਹੈਗਾ ਵਾ ਮੈਨੂੰ।
ਮੇਰੀ ਵਹੁਟੀ ਸਾਰਾ ਕੰਮ ਕਰਨਾ ਪੈਣਾ ਫਿਰ।
ਲੈ ਤੇ ਲਿਸੇ ਉਹ ਚੱਲੀਆਂ ਵਾ ਜੇ ਕਰਨਗੀਆਂ ਤੇ ਆਪਣੇ ਘਰ ਦਾ ਹੀ ਕੰਮ ਕਰਨਾ, ਕਿਹੜਾ ਕਿਸੇ ਦਾ ਕਰਨਾ ਕੰਮ। ਆਪਣੇ ਪੁੱਤ ਘਰ ਦਾ ਕਰੀਦਾ ਵਾ, ਸ਼ੋਭਾ ਜੱਗਦੀ ਆ ਬਾਹਰ।
ਠੀਕ ਆ।
ਇਹ ਥੋੜਾ ਵੀ ਬਨੈਣਾ ਜੀ ਪਾ ਕੇ ਤੇ ਲੱਕੜ ਦੇ ਘੋੜੇ ਵਾਂਗੂ ਮੂੰਹ ਤਾਂ ਚੁੱਕ ਲਿਆ ਤਾਂ ਉਹਨੂੰ ਤੁਰ ਪਏ।
ਸ਼ੋਭਾ ਕਿਹਨਾਂ ਦੀ ਆ?
ਪਤਾ ਨੀ ਕਿੰਨਾ ਦੀ ਜੱਗ ਦੀ।
ਤੁਹਾਡੀ ਤੁਹਾਡੀ ਸ਼ੋਭਾ ਤੁਹਾਡੀ।
ਆਹ, ਸਾਡੀ ਕਿੱਥੋਂ ਆ ਗਈ? ਸਾਡੀ ਸ਼ੋਭਾ ਕਿੱਥੋਂ ਆ ਗਈ?
ਕੰਮ ਕਰੋਗੇ ਤੇ ਫੇਰ ਹੀ ਕਰਨੀ ਲੋਕਾਂ ਨੇ।
ਉਹ ਕੀ ਹੁੰਦੀ ਸ਼ੋਭਾ?
ਵੀ ਉਹਨਾਂ ਫਲਾਣੇ ਦੇ ਲੈ ਵੀ ਮੁੰਡੇ ਕੰਮ ਕਰਦੇ ਆ।
ਤੇ ਉਹ ਤਾਂ ਲੋਕੀ ਬਥੇਰਾ ਆਂਦੇ ਆ।
ਕੀ ਕਹਿੰਦੇ ਉਹ ਮੈਨੂੰ ਤੇ ਆਂਦੇ ਤੇਰੇ ਮੁੰਡੇ ਵਿਹਲੜ ਆ। ਉਹ ਲੋਕੀ ਮੈਨੂੰ ਤਾਂ ਆਂਦੇ ਹੀ।
ਲੈ ਸਾਨੂੰ ਲੋਕੀ ਆਖੀ ਜਾਂਦੇ ਤੁਹਾਡਾ ਪਿਓ ਵਿਹਲਾ ਰਹਿੰਦਾ, ਤੁਸੀਂ ਖਪਦੇ ਰਹਿੰਦੇ।
ਉਹ ਕਿਹੜਾ ਵਾ ਮੈਨੂੰ ਵਿਖਾਲ ਮਿਲਾ ਉਹਨਾਂ ਨਾਲ, ਮਿਲਾ ਮੈਨੂੰ ਉਹਦੇ ਨਾਲ।
ਆਹ ਵੇਖ ਲਾ, ਲੋਕੀ ਸਾਡੀਆਂ ਪਿੰਡ ਸਿਫਤਾਂ ਕਰਦੇ ਹੀ ਹੋ ਕਿ ਤੁਸੀਂ ਕੰਮ ਬੜਾ ਕਰਦੇ ਜੇ, ਤੇ ਡੈਡੀ ਨੂੰ ਹੋਰ ਹੀ ਗੱਲਾਂ ਕਹੀ ਜਾਂਦਾ।
ਮੈਂ ਨਾ ਤਾਂ ਹੀ ਨਹਿਰਾਂ ਦੇ ਸਿਫਤਾਂ ਦੇ ਪੁਲ ਵੱਜੇ ਵੇਖ ਤੁਹਾਡੀਆਂ ਦੇ।
ਉਹ ਚੱਲ ਡੈਡੀ ਉੱਠ, ਕਰੀਏ ਕੰਮ, ਕੀ ਕਰਨੇ ਦੱਸ, ਉੱਠ।
ਨਹੀਂ ਤੇ ਮੈਨੂੰ ਖੜਨਾ ਨੂੰ ਧੁੱਪੇ।
ਲੈ।
ਡੈਡੀ ਕੰਮ ਦੇ ਪੈਸੇ ਤੇ ਮਿਲਦੇ ਨਾ ਨਹੀਂ, ਜੇਬੇ ਤੇ ਖਾਲੀ ਸਾਡੇ।
ਚੱਲ ਏਦਾਂ ਕਰਦਾ ਵਾਂ, ਆ ਨਹਿਰ ਦੇ ਉੱਤੇ ਨਰੇਗਾ ਸਕੀਮ ਚੱਲ ਪਈ ਆ, ਉਹ ਤੁਹਾਨੂੰ ਮੈਂ ਉੱਚ ਲਵਾ ਦਿੰਦਾ।
ਆਹੋ, ਪੈਸੇ ਦੇਣਗੇ ਉਹ?
ਉਹਨਾਂ ਨੇ ਪੈਸੇ ਦੇਣੇ ਆ ਨਰੇਗਾ, ਨਰੇਗਾ ਦੇ ਪੈਸੇ ਮਿਲ ਜਿਆ ਕਰਨੇ ਤੁਹਾਨੂੰ।
ਚੱਲ ਚੱਲੀਏ ਉੱਥੇ ਹੀ ਫਿਰ,
ਕਿੰਨਾ ਕੰਮ ਆ?
ਹੈਂ ਉਹ ਫਿਰ ਆਪੇ ਦੱਸੂਗਾ ਠੇਕੇਦਾਰ, ਘਰ ਦਾ ਕੰਮ ਮੈਂ ਕਰ ਲੂੰਗਾ ਤੁਸੀਂ ਉਹ ਕਰ ਲਓ।
ਕੰਮ ਕੀ ਕਰਨਾ? ਤੇ ਮੈਨੂੰ ਠੇਕੇਦਾਰ ਲਵਾ।
ਠੇਕੇਦਾਰ ਵੇਖੋ ਓਏ, ਠੇਕੇਦਾਰ ਇਦਾਂ ਨਹੀਂ ਲੱਗ ਜਾਂਦਾ, ਕਹੀ ਫੜਨੀ ਪੈਣੀ ਆ।
ਤੇ ਕਹੀ ਫੜ ਲਾਂਗੇ।
ਤੇ ਕਹੀ ਫੜ ਕੇ ਤੇ ਉਹ ਮਿੱਟੀ ਵੀ ਕੱਢਣੀ ਨਹਿਰ ਦੇ ਵਿੱਚੋਂ, ਤਾਂ ਉੱਤੇ ਸੁੱਟਣੀ ਆ, ਖਾਲਾ ਸਾਫ਼ ਕਰਨੇ, ਨਹਿਰਾਂ ਸਾਫ਼ ਕਰਨੀਆਂ।
ਕਹੀ ਮੈਂ ਫੜ ਲੂੰ।
ਉਹ ਤਾਂ ਬੁੜੀਆਂ ਕਰਦੀਆਂ।
ਤੇ ਬੰਦੇ ਵੀ ਕਰਦੇ ਆ, ਬੁੜੀਆਂ ਕਰਦੀਆਂ ਤੇ
ਡੈਡੀ ਸਾਨੂੰ ਸਮਝਾਉਂਦਾ, ਧੀਆਂ ਨੂੰ ਸਮਝਾ, ਇਹ ਧੀਆਂ ਬਣਾਈਆਂ ਵਾ।
ਉਹ ਕੋਈ ਨਹੀਂ ਘਰ ਦਾ ਕੰਮ ਕਰਨਗੇ, ਤੁਸੀਂ ਬਾਹਰ ਕੰਮ ਕਰੋ।
ਆ ਢਿੱਡ ਜਿਹੜਾ ਖਾਣ ਨੂੰ ਮੰਗਦਾ ਨਾ, ਮੰਗਦਾ ਕਿ ਨਹੀਂ ਮੰਗਦਾ?
ਡੈਡੀ ਆਹ ਮਹੀਨਾ ਦੇ ਵੈਸੇ ਟੈਨਸ਼ਨ ਲੈਣ ਦੀ ਲੋੜ ਨਹੀਂ ਜਿੰਨੇ ਲੰਗਰ ਵੈਰ। ਮੈਂ ਕੱਲ ਬੈਠਾ ਹਿਸਾਬ ਡਿਆ ਕਰਨ ਕਿ ਲਗਾਤਾਰ ਹੀ ਸਾਡੇ ਪਿੰਡ ਨੂੰ 30 ਦਿਨ ਲੰਗਰ ਹੀ ਆ।
ਇਹ ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ, ਲੰਗਰ ਤੇ ਇੱਥੇ 24 ਘੰਟੇ ਚੱਲਣੀ ਆ, ਛਬੀਲਾਂ ਵੀ 24 ਘੰਟੇ ਚੱਲਣੀ ਆ, ਪਰ ਕੰਮ ਵੀ ਕਰੀਏ।
ਫੇਰ ਟੈਨਸ਼ਨ ਕਾਹਦੀ?
ਕੰਮ ਵੀ ਕਰੀਏ, ਕੰਮ ਵੀ।
ਕਰਦੇ ਆ, ਕੋਈ ਨਹੀਂ। ਕੀ ਕਰਨਾ ਦੱਸੋ ਹੁਣ?
ਤੁਸੀਂ ਦਿਹਾੜੀ ਤੇ ਲਿਆਂਦਾ ਮੈਂ ਤੁਹਾਨੂੰ, ਤੁਹਾਨੂੰ ਨਹੀਂ ਪਤਾ ਵੀ ਕਿਹੜਾ ਕੰਮ ਕਰਨ ਵਾਲਾ।
ਜੇ ਪੁੱਛ ਲਈਏ ਤਾਂ ਪੰਗਾ ਤੇ ਜੇ ਕਰ ਲਈਏ ਫੇਰ ਤੁਸੀਂ ਐਦਾਂ ਨਹੀਂ ਕਰਨਾ।
ਤੁਸੀਂ ਮੈਨੂੰ ਪੁੱਛ ਕੇ ਕਿਉਂ ਕਰਦੇ ਆ? ਮੈਨੂੰ ਪੁੱਛੋ ਨਾ, ਤੁਸੀਂ ਆਪ ਬਾਹਰ ਨਿਕਲੋ ਵੇਖੋ।
ਤੇ ਡੈਡੀ ਵੱਡਾ ਤੂੰ ਆ, ਵੱਡਾ ਤੂੰ ਹੀ ਆ ਘਰ 'ਚ, ਤੁਹਾਨੂੰ ਹੀ ਪੁੱਛਣਾ, ਕਿਹਨੂੰ ਪੁੱਛਣਾ?
ਚੱਲ ਮੈਂ ਮੱਝਾਂ ਨੂੰ ਪਾਣੀ ਡਾ ਕੇ ਆਉਣਾ।
ਆ ਕੰਮ ਤੇ ਜਾ ਜਾ ਡਾ ਹੁਣ ਉਹਦੇ ਗੋਲੀਆਂ ਨਾ ਮਾਰੀ ਜਾਈ।
ਹਾਂ, ਤੂੰ ਮੱਝਾਂ ਨੂੰ ਪਾਣੀ ਡਾਇਆ ਜਾ, ਨਵਾਲ ਵੀ ਦਵੀਂ ਉਹਨਾਂ ਦੇ ਉੱਤੇ, ਕਿਤੇ ਦੋ ਛਿੱਟੇ ਪਾ ਵੀ ਦਵੀਂ। ਇਹ ਨਾ ਹੋਵੇ ਵੀ ਪੰਜਾਂ ਨੂੰ ਪਾਣੀ ਢਾ ਕੇ ਤੇ ਮੁੜ ਕੇ ਪਾਣੀ ਨਾ ਉਹਦੇ ਉੱਤੇ ਪਾਵੇਂ, ਗਰਮੀ ਨਾਲ ਮਰ ਚੱਲੀਆਂ ਉਹ।
ਉਹ ਡੈਡੀ ਦੇ ਮਗਰ ਚੱਲੀਏ, ਜਿੰਨੀ ਇਹ ਗੋਲੀ ਚਲਾਉਂਦਾ ਇਹਨਾਂ ਕੀ ਮੱਝਾਂ ਜ਼ਖਮੀ ਕਰਦੇ ਸਾਡੀਆਂ।
ਮਗਰ ਨਹੀਂ ਮੈਂ ਜਾਣ ਦੇਣਾ, ਤੂੰ ਉਹਦੇ ਉਹਨੂੰ ਗੱਲੀ ਲਾ ਲੈਣਾ।
ਹਾਂ।
ਆਹ ਕਰ ਲਈ ਆ।
ਆਹੇ ਛੇਤੀ ਨਹੀਂ ਤੇ ਲੈ ਮੱਥੀ ਵੱਜ ਜਾਣੀ ਅੰਦਰ। ਬਹਿ ਇੱਥੇ। ਕਿੱਥੇ ਚੱਲਣਾ?
ਹੂੰ, ਮੈਂ ਪਾਣੀ ਨੂੰ ਚੱਲਿਆ ਸੀ।
ਪਾਣੀ ਦੋਣਾ ਵਾ ਇੱਥੇ। ਦੇਖ ਲਾ, ਤੂੰ ਮੈਨੂੰ ਨਹੀਂ ਨਾ ਦੋਲੀਆਂ ਮਾਰਨ ਲਈ ਦਿੱਤੀਆਂ, ਇਹਨਾਂ ਨੂੰ ਮਾਰਤਾ ਹੀ ਮੈਂ ਫਤਿਹ ਹੁਣ। ਦੇਖੀ
ਆਹ ਕੰਮ ਚੰਗਾ ਕੀਤਾ, ਅੰਦਰ ਵੜ ਗਏ ਤੇ ਨਾ।
ਤੇ ਹੋਰ ਤੀ ਮੰਮੀ ਤੇ ਇਹੋ ਦਲੋਂ ਤੇ ਲੜੀ ਸੀ, ਤੁਸੀਂ ਤਪਾਈ ਨਹੀਂ ਕਰਦੀਆਂ, ਤਪਾਈ ਨਹੀਂ ਕਰਦੀਆਂ, ਤੇ ਮੱਥੀਆਂ ਅੰਦਰ ਚਲ ਜਾਂਦੀਆਂ ਵਾ।
ਹੂੰ,
ਜਿਹੜੇ ਲੋਕੀ ਆਉਂਦੇ ਆ ਉਹ ਫਿਰ ਕਹਿੰਦੇ ਚੀ ਚੀ ਇਹਨਾਂ ਤਾਂ ਤਿੰਨੀਆਂ ਮੱਥੀਆਂ। ਹੁਣ ਮੈਂ ਦੱਸ ਇਹ ਦਾਜ ਲੈ ਤੇ ਆਈ ਆ ਤੇ
ਤੂੰ ਸਿਕਿਉਰਿਟੀ ਗਾਰਡ ਕੇ ਬਣ ਗਈ ਆ।
ਮੈਂ ਹੁਣ ਇੱਥੇ ਬਹਿ ਤੇ ਵਿਆਹ ਜਿਹਾ ਕਰਨਾ ਤੇ ਇਹਨਾਂ ਨੂੰ ਰੋਜ਼ ਮਾਰਿਆ ਕਰਨਾ ਵਾ। ਇਹਨਾਂ ਨੂੰ ਪਤਾ ਨਹੀਂ ਤਿੰਨੇ ਤੇ ਆ ਵਾ, ਸਾਡੇ ਘਰ ਜਾਓ ਤੇ ਸਾਡੇ ਘਰ ਲੜਾਈਆਂ ਪਾਓ ਤੇ ਸਾਡੀ ਸੱਸ ਨੂੰ ਘਰੋਂ ਭਜਾ ਦਿਓ। ਐਵੇਂ ਹੀ ਭਜਾ ਤੇ ਰਾਤਾ ਵੇਖ ਕਿੰਨੀਆਂ ਤੱਥੀਆਂ ਦਿੱਤੀਆਂ। ਤੂੰ ਵਿਹਲਾ ਬੈਠਾ ਹੁੰਦਾ
ਮੰਮੀ ਦੇ ਮਾਮੇ ਪਿੰਡ ਗਈ, ਭੱਜੀ ਹੋੜਾ ਵਾ।
ਤੇ ਲੜ ਹੀ ਭੱਜੀ ਆ। ਮਾਰ ਦੇ ਇਹਨਾਂ ਨੂੰ ਸਾਰੀਆਂ ਨੂੰ।
ਭੱਜਿਆ ਹੁੰਦਾ ਕਿ ਬੰਦੇ ਨਾਲ ਭੱਜਣਾ ਹੁੰਦਾ ਵਾ।
ਹੈਂ?
ਵਾਂਢੇ ਗਈ ਆ।
ਅੱਛਾ, ਵਾਂਢੇ ਗਈ ਆ।
ਆਹੋ, ਤੂੰ ਏਦਾਂ ਨਾ ਕਹਿ ਦੀ ਤੇ ਬੇਇੱਜ਼ਤੀ ਨਹੀਂ ਮੰਮੀ ਦੀ।
ਹੂੰ, ਮੰਮੀ ਦੀ ਬੇਇੱਜ਼ਤੀ ਨਹੀਂ ਹੁੰਦੀ ਸਾਡੀ ਦੀ ਨਾ, ਉਹ ਤੇ ਲੋਕਾਂ ਦੀ ਬੇਇੱਜ਼ਤੀ ਕਰਦੀ ਆ।
ਹੂੰ,
ਦੇਖ ਲਾ ਹਜੇ ਵੀ ਭੁੱਤੀ ਜਾਂਦੀਆਂ ਹੀ ਹੋਏ।
ਆ ਤੂੰ ਮਾਰੀਆਂ ਵਾ?
ਤੇ ਹੋਰ ਤਿੰਨੇ ਮਾਰੀਆਂ।
ਤੂੰ
ਇੰਨੀ ਮੈਂ ਮਿਹਨਤ ਕੀਤੀ ਤੇ ਇਹਨੇ ਤਾਂ ਨਾ ਵੀ ਇਹਨੂੰ ਮੈਡਲ ਦੇ ਦਈਏ ਅਸੀਂ। ਫੇਰ
ਮੇਰੇ ਕੋਲ ਤਾਂ ਇੰਨੀਆਂ ਗੋਲੀਆਂ ਤਾਂ ਇੰਨੇ ਬੰਦੇ ਨਹੀਂ ਮਰਦੇ।
ਮੈਂ ਤੇ ਤਦੈ ਨਹੀਂ ਹੋ ਚੱਲੀ। ਜੇ ਇਹਨਾਂ ਨੂੰ ਮਾਰ ਦੋ ਲੋਕੀ ਕਹਿੰਦੇ ਹਾਏ ਮਾਰਤਾ ਤੁਹਾਨੂੰ ਪਾਪ ਲੱਗਣਾ, ਤੇ ਜੇ ਨਾ ਮਾਰੋ ਫੇਰ ਕਹਿੰਦੇ ਚੀ ਚੀ ਤੁਹਾਡੇ ਘਰ ਇੰਨੀਆਂ ਮੱਥੀਆਂ, ਸਾਡਾ ਤੇ ਜੀ ਨੀ ਕਰਦਾ ਤੁਹਾਡੇ ਘਰ ਆਉਣ ਨੂੰ।
ਤੇ ਜੇ
ਮੈਨੂੰ ਤੇ ਆਹ ਦੇਖ ਲਾ ਮੂੰਹ ਤੇ ਬਈ ਜਾਂਦੀਆਂ। ਮੈਨੂੰ ਤਾਂ ਉਹ ਤਾਂ ਨਹੀਂ ਸਮਝ ਲੱਗਦੀ ਲੋਕਾਂ ਦੀ।
ਤੇ ਜੇ ਪੁਲਿਸ ਆ ਗਈ ਤੇ ਫਿਰ ਕੇਸ ਹੋ ਜਾਣਾ ਸੀ।
ਤੇ ਮੈਂ ਤਾਂ ਨਾ ਤੂੰ ਮਾਰੀਆਂ ਦੋਲੀਆਂ ਮਾਰਨਾ ਮਾਰਤੇ ਮੇਰੇ ਤੋਂ
ਮੈਂ ਬੰਦੇ ਮਾਰਦਾ।
ਹਾਂ, ਤੂੰ ਬੰਦੇ ਮਾਰਤੇ ਕੋਈ ਧੰਦਾ ਕੰਮ ਕਰਦਾ? ਇਹਨਾਂ ਨੂੰ ਮਾਰਿਆ ਤਾਂ ਇਹਦਾ ਤੇ ਧੰਦਾ ਕੰਮ ਹੁੰਦਾ ਵਾ।
ਇਹਨਾਂ ਦਾ ਮੀਤ ਨਹੀਂ ਬਣਦਾ।
ਦੇਖ ਲਾ ਬਾਂਹ ਤੇ ਤੂੰ। ਤੂੰ ਬਾਂਹ ਤੇ ਦੇਖ ਲਾ।
ਜਿੱਦਾਂ ਦੂਜਾ ਕੁਕੜੀ ਦਾ ਮੀਟ ਬਣਦਾ ਵਾ, ਇਹਦਾ ਵੀ ਭਾਵੇਂ ਬਣ ਜੇ।
ਇਹ ਤੇ ਲੋਤੀ ਪਤਾ ਕਿੰਨੇ ਤੇ ਆਣੇ ਆ, ਜੇ ਤਾਹ ਚ ਦੇ ਦੇ ਜੇ ਫਿਰ ਤਾਹ ਡੋਲ ਦਿੰਦੇ ਆ, ਤੇ ਜੇ ਦੁੱਧ ਚ ਦੇ ਦੇ ਨਾ ਤੇ ਫਿਰ ਇਹਨੂੰ ਤਦ ਤੇ ਇਦਾਂ ਦਾ ਤੇ ਦੁੱਧ ਦਿੰਦੇ ਆ। ਮੰਮੀ ਆਪਣੀ ਏਦਾਂ ਹੀ ਤਰਦੀ ਆ।
ਤੇ ਇਹ ਫਿਰ
ਜਦੋਂ ਉਹ ਤੋਂਦੀ ਹੁੰਦੀ ਆ ਮੱਝ ਦੀ ਧਾਰ, ਜਦੋਂ ਇਹ ਵਿੱਚ ਨਾਲ ਹੀ ਧਾਰ ਦੇ ਦੇ ਜਾਂਦੀ ਆ ਤੇ ਇਦਾਂ ਦਾ ਤੇ ਇਦਾਂ ਕਰਦੀ। ਮੈਂ ਦਿਨ ਤੇ ਆ ਮੈਂ ਕਿਹਾ ਦੁੱਧ ਡੋਲ ਦੇ, ਦੁੱਧ ਡੋਲ ਦੇ, ਮੱਥੀ ਪੈ ਗਈ ਆ। ਕਹਿੰਦੀ ਜਾ ਨੀ ਮੱਥੀ ਤਦ ਤੇ ਸੁੱਟਣੀ ਆ, ਦੁੱਧ ਥੋੜਾ ਡੋਲਣਾ। ਤੇ ਇੱਕ ਦਿਨ ਮੈਂ ਚਾਹ ਬਣਾਉਣ ਦੀ ਤੇ ਉਹਦੇ ਚ ਤਾਂ ਉਹ ਪੈ ਗਈ ਮੱਥੀ, ਤੇ ਮੈਂ ਤਾਂ ਤੇ ਇਦਾਂ ਕਰਤੀ ਤੇ ਇਦਾਂ ਪਿੱਟਣ ਡੈ ਪਈ, ਹਾਏ ਮੈਨੂੰ ਮੱਥੀਆਂ ਵਾਲੀ ਚਾਹ ਪਿਆਉਂਦੀ, ਹਾਏ ਮੈਨੂੰ ਮੱਥੀਆਂ ਵਾਲੀ ਚਾਹ ਪਿਆਤੀ।
ਇਹ ਮੱਥੀ ਮਾੜੀ ਹੁੰਦੀ ਕਿ ਚੰਗੀ ਹੁੰਦੀ ਆ?
ਪਤਾ ਨੀ ਆ, ਉਹੀ ਰਾਤ ਨੂੰ ਜਿਹੜੇ ਉਹ ਮੱਛਰ ਤੇ ਲਾਉਂਦੇ ਰਹਿੰਦੇ, ਦਿਨੇ ਇਹ ਵੀ ਬੜੀਆਂ ਦੰਦੀਆਂ ਵੱਧਦੀਆਂ ਵਾ।
ਤੇ ਚੱਲ ਫੇਰ ਇਹਦੀ ਸਬਜ਼ੀ ਬਣਾ ਲਾ ਫੇਰ ਤੂੰ।
ਚੱਲ ਬਣਾ ਲੈਨੇ ਆ ਇਕੱਠੀਆਂ ਤੇ ਤਰ ਲਾ ਫਿਰ।
ਲੈ ਮੈਂ ਝਾੜੂ ਲਿਆਵਾਂ।
ਲੈ ਆ ਜਾ ਤੇ ਫਿਰ।
ਨਾਲੇ ਕਹਿੰਦੇ ਕੰਮ ਨਹੀਂ ਕਰਦੀ।
ਤੇ ਤੂੰ ਏਦਾਂ ਤਾਂ ਤੂੰ ਇੱਥੇ ਬਹਿ ਤੇ ਆ ਲੈ ਫੜ ਚੱਪਲ, ਤੂੰ ਵੀ ਮਾਰ ਲਾ ਜੇ ਹੋਰ ਫੇਰ ਜਿਆਦੀ ਬਾਵਾਂਗੇ, ਫੇਰ ਸਾਰੇ ਟੱਬਰ ਚ ਬੰਦੇ ਤੇ ਆਜੂ। ਇੱਥੇ ਮਾਰ, ਇੱਥੇ ਇੱਥੇ ਪਿੱਛੇ ਬੈਠੀ।
ਚੱਲ ਮੈਂ ਇੱਥੇ ਲੰਮਾ ਪੈ ਜਾ।
ਨਾ ਨਾ।
ਹਾਂ।
ਆ ਤੈਨੂੰ ਮੈਂ ਦੂਜੇ ਕੰਮ ਨੂੰ ਡਾਉਣਾ, ਕਹੀ ਫੜ, ਉਹ ਵੱਟਾਂ ਛਾਂਗਣ ਵਾਲੀਆਂ ਜਿੰਨੀਆਂ ਵੀ ਆ ਸਾਰੀਆਂ ਪੱਧਰੀਆਂ ਕਰਦੇ, ਸਾਫ਼ ਕਰ ਦੇ।
ਚੱਲ ਆ ਚੱਲੀਏ, ਚੱਲ ਐ।
ਹਾਂ, ਚੱਲ ਤੁਰ।
ਆ।
ਅੱਜ ਬਣੂਗੀ ਗੱਲ ਤੇ ਮੈਂ ਕਰਦਾ ਮਾਂ ਤੇਰੀ ਨੂੰ ਫੋਨ ਵੀ ਆ ਜਾ।
ਆ ਜਾ, ਸੱਦ ਲਾ, ਮੈਂ ਵੇਖ ਐਕਸਰਸਾਈਜ਼ ਕਰਨ ਬਾਹਾਂ ਖੋਲਣੀਆਂ ਮੈਂ ਇਦਾਂ ਹੀ।
ਜਿਹੜੇ ਜੰਮੇ ਆ ਤੇਰੇ ਲਾਡਲੇ, ਆਣ ਕੇ ਵੇਖ ਹੁਣ, ਵੇਖ ਕੰਮ ਦੇ ਵੇ ਨੇਰੀਆਂ ਲਿਆਉਂਦੇ।
ਚੱਲ ਬਾਪੂ ਚੱਲ, ਪਰਵਾਹ ਹੀ ਕੋਈ ਨਹੀਂ ਆਵੇ।
ਆ ਜਾ, ਆ ਜਾ। ਆ ਵੇ ਪਾਣੀ।
ਤੇਤੀ ਬੰਦ ਕਰ ਦੇ, ਉਹਨੇ ਅੰਦਰ ਚੱਲਦਾ ਨਹੀਂ।
ਓਏ ਆ ਕਰਤਾ ਤੁਸੀਂ।
ਤੇ ਮੱਥੀਆਂ ਮਾਰਤੀਆਂ।
ਡੈਡੀ ਆਪੇ ਕਹਿੰਦੇ ਮੇਰੀ ਵਹੁਟੀ ਕੰਮ ਨਹੀਂ ਕਰਦੀ, ਕੰਮ ਕਰਨ ਡਈ ਆ।
ਦੇਖ ਤਿੰਨਾ ਕੰਮ ਕੀਤਾ।
ਉਹ ਕਿੰਨਾ ਪਾਪ ਕਰ ਦਿੱਤਾ ਤੁਸੀਂ, ਮੱਖੀਆਂ ਮਾਰਤੀ।
ਸਬਜ਼ੀ ਬਣ ਜਾਣੀ ਇਹਦੀ ਅੱਜ ਜੋਗੀ।
ਉਹ ਤੇ ਬਾਉਣ ਲਈ ਤੱਥੇ ਤੰਦ।
ਇਹਨੂੰ ਤੜਕਾ ਲਾ ਲਈ ਰਾਤ ਨੂੰ।
ਚੱਲ ਠੀਕ ਆ। ਨਹੀਂ ਆ ਡੈਡੀ ਕਹਿੰਦਾ ਇਹਨੇ ਪਾਪ ਤਰਤਾ, ਪਾਪ ਤਰਤਾ, ਤੇ ਇਦਾਂ ਕਰਦੀ ਆ, ਬੂਹਾ ਖੁੱਲਾ ਕਰਦੀ ਆ, ਵੇਖੀ ਫੇਰ ਸੌਂ ਕੇ ਦੱਸੀ ਮੈਨੂੰ ਤੂੰ।
ਓਏ ਆ ਤੇ ਪਾਣੀ ਢਾਉਣ ਆਇਆ ਸੀ, ਕਹਿੰਦਾ ਮੈਂ ਮਈਆਂ ਨਵਾਲਦਾ, ਮੈਂ ਪਾਣੀ ਢਾਉਣਾ ਦਾ ਆ ਬੈਠਾ।
ਤੇ ਮੈਂ ਆਪਣੀ ਵਹੁਟੀ ਦੀ ਹੈਲਪ ਕਰਨ ਡਿਆ ਵਾਂ।
ਡੈਡੀ, ਮੈਂ ਤੈਨੂੰ ਕੀ ਕਿਹਾ ਸੀ? ਇਹ ਪੈਂਡਾਂ ਨੂੰ ਚੱਲਿਆ ਮਗਰ ਚਾਹੀਏ, ਇਹਨੇ ਮੱਝਾਂ ਮਾਰ ਦੇਣੀਆਂ ਗੋਲੀਆਂ ਲੈ ਉਹ ਡੈ ਪਏ ਨੇ, ਇੰਨੀਆਂ ਮੱਖੀਆਂ ਮਾਰਤੀਆਂ ਇਹਨਾਂ ਨੇ।
ਐਵੇਂ ਹਾਂ ਸਾਨੂੰ ਵੀ ਗੱਲਾਂ ਤੇ ਲਾਇਆ ਵਾ।
ਡੈਡੀ, ਮੈਂ ਕੰਮ ਕਰਨ ਡਿਆ, ਤੁਸੀਂ ਲਾਓ ਪਾਣੀ।
ਉਹ ਮਾੜੀਏ ਲੜਦੇ, ਮਾੜੀਏ ਲੜਦੇ, ਤੁਸੀਂ ਨਹੀਂ ਕੁਛ ਵੀ ਕਰਨਾ।
ਨਾ। ਮਾਰੋ ਮਾਰੋ, ਤਗੜੇ ਹੋ ਗਏ, ਤੇਰੀ ਰਾਤ ਜੋਗੀ ਸਬਜ਼ੀ ਬਣ ਜਾਣੀ ਹੈ।
ਬੇਟਾ ਆ ਤੂੰ ਵੀ ਮਾਰਦਾ।
ਉਹ ਨਹੀਂ, ਮੈਂ ਬੰਨਾ ਗੋੜਾ ਵਾਂ, ਉਹ ਜਾ ਗਰਮ ਹੋਣ ਮੇਰੇ ਨਾਲ।
ਇਹ ਤੇ ਮੈਨੂੰ ਤੇਰੇ ਤੱਬਤ ਦਾ ਨਹੀਂ ਪਤਾ ਲੱਗਦਾ। ਆ ਪਾਪਾ ਤੇ ਐਵੇਂ ਹੀ ਤੁਹਾਡੇ ਮਾਰੀਏ ਲਾਦੇ ਮਾਰੀਏ ਲਾਦੇ।
ਮੈਨੂੰ ਕਹਿੰਦੇ ਤੂੰ ਸਿੱਧਾ ਵਾ ਤੇ ਤੈਨੂੰ ਬਹੁਤੀ ਤਾਂ ਥੱਤੀ ਮਿਲੀ ਹੈ।
ਤੇ ਕਹਿ ਤੈਨੀ ਤੋਣੀ ਮਿਲੀ ਆ। ਜਦੋਂ ਤੋਂ ਹੀ ਆਉਂਦਾ ਉਦੋਂ ਮੈਂ ਤੇਰੀਆਂ ਦਾਦਾ ਗੱਲਾਂ ਕਰਦੀ ਆ ਤੇ ਤੱਤੀ ਮਿਲੀ ਆ, ਤੇ ਜੇ ਇਹ ਤੱਤੇ ਹੋਏ ਤੇ ਫੇਰ ਤੇ ਤੰਨ ਕੇ।
ਰਾਤ ਸੁੱਤੇ ਮੇਰੇ ਮੂੰਹ ਤੇ ਜ਼ਮੀਨ 'ਚ ਤੋਲਾ ਰੱਖ ਦੇਣਾ ਦੇ।
ਤੱਤੀ ਗੱਲ ਵਾ ਤਰੋਂ ਦੀ ਤੁੱਤ ਨਾ ਤੁੱਤ। ਆਹੋ।
ਸਾਰੇ ਥੱਤੇ ਕਰਦੇ।
ਤੂੰ ਮੈਨੂੰ ਤਾਂ ਇਹੋ ਜਿਹੀ ਚੀਜ਼ ਦੱਸ ਹਾਂ ਜਿਹਨਾਂ ਇਹਨਾਂ ਤੋਂ ਤਈ ਬੋਲਿਆ ਨਾ ਜਾਵੇ, ਉਹ ਤਵਲਾ ਮੈਂ ਇਹਨਾਂ ਨੂੰ।
ਮੈਂ ਸਰਚ ਮਾਰਦਾ ਨੈਟ ਤੋਂ।
ਚੱਲ ਠੀਕ ਆ, ਮਾਰ ਲਾ, ਮੈਂ ਫੇਰ ਇਹਨਾਂ ਨੂੰ ਮਾਰ ਦਿੰਨੀ। ਆਹੋ, ਅੱਜ ਮਾਰੀ ਜਾਣਾ ਜੋ ਮਰਜ਼ੀ ਹੋ ਜੇ।
ਮੈਂ ਝਾੜੂ ਲਿਆਵਾਂ, ਇਕੱਠੀ ਕਰੀਏ।
ਕਰਦੇ ਫਿਰ।
ਫਿਰ ਜੋਖਾਂਗੇ ਕਿੰਨੀਆਂ ਹੋਣੀਆਂ।
ਹਾਂ ਚੱਲ ਠੀਕ ਆ। ਮੈਂ ਨਾ ਵੇਤ ਵਾਲੀ ਮਸ਼ੀਨ ਲੈ ਤੇ ਆਉਣੀ ਆ। ਲਾ ਤੇ ਤਾਰੂ ਲੈ, ਮੈਂ ਮਸ਼ੀਨ ਲੈ ਆਂਦੀ ਓ ਇੱਥੇ ਰੱਤ ਤੇ ਹੁਣ ਤੋਲ ਇਹਨਾਂ ਦਾ।
ਆਏ ਇਹਨੂੰ ਇਕੱਠੇ ਕਰ ਲੈਂਦੇ।
ਹਾਂ।
ਹਾਂ।
ਚੱਲ ਫਿਰ ਮੈਂ ਤੋਲ ਲੈਣੀ ਇਹਨਾਂ ਚ।
ਕੀ ਆ ਵਾ?
ਮੇਰਾ 2 ਕਿਲੋ ਭਾਅ ਤੱਤ ਗਿਆ ਈ ਓ।
ਹਾਏ ਹਾਏ, ਮੈਂ ਕਿਹਾ ਪਤਾ ਨੀ ਕੀ ਹੋ ਗਿਆ ਵਾ। ਭਾਰ ਕੱਟ ਗਿਆ ਤੇ ਲੋਕੀ ਖੁਸ਼ ਹੁੰਦੇ ਆ, ਤੂੰ ਕਾਹਤੋਂ ਚੀਕਾਂ ਮਾਰਨ ਡਈ ਆ?
ਤੂੰ ਧੋਣਾ ਵਾ ਤੇ ਮੇਰੀ ਮੰਮੀ ਨੇ ਮੈਨੂੰ ਵੇਖ ਕੇ ਲਾਉਣਾ ਵਾ ਵੀ ਮੇਰੀ ਤੁਰੀ ਕਮਜ਼ੋਰ ਹੋਦੀ ਆ।
ਮੇਰੀ ਉਹ
ਜਾ ਨੀ ਜਾ, ਆ ਕਿਤੇ ਮਾਸਾ ਪਤਲੀ ਹੋ ਜਾ, ਆ ਲੋਕਾਂ ਨੂੰ ਵੀ ਸੋਹਣੀ ਲੱਗੂਗੀ। ਐਵੇਂ ਖਾ ਖਾ ਢਿੱਡ ਹੀ ਵਧਾਇਆ ਵਾ।
ਮੇਰਾ ਤੇ ਪੋਣਾ ਕਹਿੰਦਾ ਤੂੰ ਤੋਣੀ ਬੜੀ ਆ ਲੋਕਾਂ ਨੂੰ, ਮੈਂ ਤੱਤ ਤੋਣੀ।
ਭਾਬੀ, ਮੇਰੀ ਵਹੁਟੀ ਨੂੰ ਗੱਲ ਨਾ ਕਰ, ਅੱਡ ਨਾ ਤਾਂ ਅੱਡ ਹੋ ਜਾ।
ਲੱਲਾ, ਅੱਡ ਹੋਣ ਦੇ ਤੇ ਸਾਰੇ ਸਿਆਪੇ ਆ, ਪਰ ਅੱਡ ਫੇਰ ਵੀ ਨੀ ਕੋਈ ਕਰਦਾ। ਤੇ ਨਾਲੇ ਹਾਏ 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 ਹਾਏ, ਆ ਕੀ ਆ?
ਲੈ ਇਹਨੂੰ ਦੇ ਦੇ ਪਾ ਤੇ।
ਛੀ ਛੀ, ਕਿਉਂ, ਮੈਂ ਕੀ ਕਰਨੀ ਆ ਵਾ?
ਲਿਫਾਫੇ ਚ ਪਾ ਕੇ ਦੇ ਦੇ ਇਹਨੂੰ।
ਆ ਕੀਤਾ ਕੀ ਆ? ਇੰਨੀਆਂ ਮੱਖੀਆਂ ਮਰ ਕਿੱਧਰਾਂ ਗਈਆਂ ਵਾ?
ਮਾਰੀਆਂ ਵਾ, ਮਿਹਨਤ ਕੀਤੀ ਆ।
ਕੰਮ ਕਰਦੀ ਮੇਰੀ ਵਹੁਟੀ।
ਮਾਰ ਏਦਾਂ ਆਪੇ ਮਰ ਜਾਣਗੀਆਂ ਉਹ ਵੀ, ਉਹ ਮਰਦੀਆਂ, ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹ ਮਰਦੀਆਂ ਵਾ ਤੇ ਮਾਰਨੀਆਂ ਪੈਂਦੀਆਂ ਵਾ।
ਹਾਏ ਮੇਰੇ ਵੇ ਮੰਨਿਆ, ਵੇ ਮੰਨਿਆ, ਉਹਦਾ ਤਾਂ ਦਿਮਾਗ ਮੋਟਾ ਵੇ, ਤੇਰਾ ਵੀ ਨਾਲ ਹੀ ਮੋਟਾ ਹੋ ਗਿਆ ਵਾ।
ਤੁਸੀਂ ਸਾਰੇ ਅੱਗੇ
ਕੀ ਕਾਂਡੇ ਦੋਵੇਂ ਜਾਣੇ ਤੁਸੀਂ?
ਆਪੇ ਤਾਰੇ ਧਾਨੇ ਰੋਲਾ ਪਾਇਆ ਆ, ਮੱਤੀਆਂ ਬੜੀਆਂ ਤਤਾਉਂਦੀਆਂ ਆ, ਮੱਤੀਆਂ ਬੜੀਆਂ ਤਤਾਉਂਦੀਆਂ, ਤੇ ਜੇ ਮੈਂ ਹੁਣ ਉਹਨਾਂ ਨੂੰ ਮਾਰਤਾ, ਮੈਨੂੰ ਤਰਸ ਇੰਨਾ ਆਇਆ ਤੁਹਾਡੇ ਤੇ।
ਤੇ ਜੇ ਕੋਈ ਬੰਦਾ ਸਤਾਵੇ ਤੇ ਉਹਦਾ ਕਤਲ ਕਰ ਦਈਦਾ ਵਾ, ਇਹਦਾ ਮਤਲਬ ਇਹ ਥੋੜੀ ਆ ਵੀ ਉਹਨਾਂ ਨੂੰ ਮਾਰ ਹੀ ਦੇਣਾ ਵਾ। ਕੀ ਕਰਨਾ ਈ, ਇੰਨਾ ਢੇਰ ਲਾਇਆ ਵਾ।
ਇਹ ਹੁਣ ਲੁਕਾ ਦਈਏ, ਕੇਸ ਪੈ ਜਾਣਾ ਸਾਡੇ ਤੇ।
ਲਤਾ ਦੇ ਤੁੱਤ ਤੇ ਤੇਤੀ ਤਰ ਲਾ, ਮੈਂ ਤੇਰਾ ਨਹੀਂ ਤੇ ਤੇਤੀ ਤੇਤੀ ਲਾ ਭਰਾ।
ਪੇਟੀ ਕਰਦੀ।
ਫੇਰ ਕਹਿੰਦੇ ਆ ਮੰਮੀ ਵਿਚਾਰੀ ਵਾਂਡੇ ਇਸੇ ਗੱਲੋਂ ਕਹੀ ਹੈ ਤੇਰੇ ਹੱਥੋਂ ਸੱਤ ਕੇ।
ਤੇ ਮੈਨੂੰ ਦੱਸ ਦਿੰਦੀ, ਮੈਂ ਤੈਨੂੰ ਦੱਸਾਂ।
ਕੀ ਕੰਮ ਫੜੇ ਤੁਸੀਂ ਆ? ਹੁਣੇ ਕੋਈ ਸਾਡੇ ਘਰ ਪ੍ਰਾਹੁਣਾ ਆ ਜੇ ਤੇ ਕੀ ਆਖੇ ਵੀ ਤੁਹਾਡੀ ਵਹੁਟੀ ਨੂੰ ਇੰਨੀ ਕੀ ਗੱਲ ਵਾ, ਅੱਜ ਇਹ ਤੇਰਾ ਰਿਸ਼ਤਾ ਕਰਾ ਹੀ ਦਿੱਤਾ ਤੇ ਸਾਂਭ ਲਾ, ਸਾਂਭ ਲਾ।
ਰੋਜ਼ ਰੋਜ਼ ਗੱਲਾਂ ਕਰਵਾਉਣਾ ਮੈਨੂੰ ਮੰਮੀ ਕੋਲੋਂ।
ਸਾਡੇ ਘਰ ਕਿਹੜੇ ਕੈਮਰੇ ਲੱਗੇ ਆ? ਇਹ ਨਾ ਭਾਬੀ ਨੇ ਮਾਰੀਆਂ।
ਤੇ ਹੋਤੀ ਮੈਂ ਤਾਂ ਨਾ ਮੇਰੇ ਤੇ ਹੱਥੇ ਨਹੀਂ ਲੱਦਦੀਆਂ ਸੀਗੀਆਂ, ਉਹਦੇ ਹੀ ਹੱਥੇ ਲੱਦਦੀਆਂ।
ਆਹੋ। ਜੀ ਕਾਲਾ ਨਹੀਂ ਪਿਆ, ਗੋੜੇ ਗੋੜੇ ਮਿਚਕੂ ਨਿਕਲ ਜਾਂਦਾ ਇਹਨਾਂ ਦਾ।
ਮਿੱਚਕੂ ਤੇ ਕੱਦਿਆ ਹੀ ਨਹੀਂ, ਪੋਲੀਆਂ ਪੋਲੀਆਂ ਮਾਰੀਆਂ ਤੇ ਮਰਦੀਆਂ।
ਆਏ ਲੈਂਦੀਆਂ ਆਈਆਂ।
ਹਾਏ ਹਾਏ, ਵਿੱਚ ਅੱਧੀਆਂ ਕੋ ਉਹ ਵੇਖ ਕੀ ਹੋਣ ਡਿਆ ਇਹਨਾਂ ਦੀਆਂ, ਅੱਧੀਆਂ ਮਰੀਆਂ ਤੇ ਅੱਧੀਆਂ ਜੀਂਦੀਆਂ। ਹਾਏ ਹਾਏ।
ਚੱਲ ਰਹਿਣ ਦੇ, ਇਹਨੇ ਏਦਾਂ ਹੀ ਤਰੀ ਜਾਣਾ। ਇਹਨੂੰ ਤੁੱਤ ਲਾ ਉੱਤੋਂ, ਇਹ ਬੜੀ ਬਣਦੀ ਆ ਆਪਣੇ ਆਪ ਤੇ।
ਗੰਦੇ ਜੇ।
ਮੈਂ ਤੇਰੇ ਅੰਦਰ ਪਾ ਕੇ ਨਾ ਤੁੱਤ ਆਉਣੀ ਆਈ ਆਂ।
ਛੋਟਾ ਹਾਂ ਭਲਾ, ਨਾਲ ਹੀ ਤੈਨੂੰ ਸੁੱਟੂੰਗੀ ਬਾਹਰ, ਗਧੀ ਜਈ।
ਕਹਿੰਦੇ ਜੇ ਤੇ ਬੰਦਾ ਤਤਾਏ ਤੇ ਮਾਰ ਦਈਦਾ। ਮੇਰਾ ਤੇ ਜੀ ਕਰਦਾ ਇਹਨੂੰ ਮਾਰਦਾ ਪਾਤੇ ਮੈਂ ਤੇ ਦਲਾ ਹੀ ਤੋਦਾ। ਇਹਦੇ ਨਹੀਂ, ਜੇ ਮੈਂ ਤੱਪਲ ਮਾਰੂੰਗੀ ਤੇ ਇਹ ਨਹੀਂ ਮਰੂਗੀ? ਇਹਨਾਂ ਨੂੰ ਤੇ ਮੈਂ ਪੋਲੀਆਂ ਪੋਲੀਆਂ ਮਾਰੀਆਂ ਤੇ ਇਹ ਤੱਤ ਮਰ ਗਈਆਂ।
ਦਵਾਈ ਲਈ ਮਾਰਨ ਵਾਲੀ, ਸਾਰਾ ਟੱਬਰ ਹੀ ਮਾਰਦੀ।
ਏਦਾਂ ਹੀ ਕਰਨਾ ਪੈਣਾ ਵਾ। ਇੰਨਾ ਤਤਾਉਂਦੇ, ਇੰਨਾ ਤਤਾਉਂਦੇ ਕਿਤੇ ਤੇ ਕਹਿੰਦੇ ਸਾਨੂੰ ਦਿੰਦੇ ਆ ਕਿ ਤਤਾਉਂਦੀ ਆ, ਤਤਾਉਂਦੀ ਆ। ਨਾਲੇ ਤੁਹਾਡੇ ਕੰਮ ਤਰੋ, ਨਾਲੇ ਇਹਨਾਂ ਤੋਂ ਦੱਲਾਂ ਥਣੋ। ਇਹਨੂੰ ਦੰਦਾਂ ਤੇ ਤਰੋ ਹੀ ਨਾ, ਫਿਰ ਦੱਲਾਂ ਤੇ ਤੋਨੀਆਂ ਹੀ ਪੈਣੀਆਂ, ਫਿਰ ਦੱਲਾਂ ਤੁੰਨ ਲਓ ਤੱਲੀਆਂ।